ਉੱਤਰੀ ਅਮਰੀਕਾ ਵਿੱਚ ਇੱਕ ਬਹੁਤ ਹੀ ਸੋਹਣਾ ਦੇਸ਼ ਹੈ, ਜਿੱਥੇ ਹਰ ਇੱਕ ਪੰਜਾਬੀ ਜਾਣਾ ਚਾਹੁੰਦਾ ਹੈ। ਵੈਸੇ ਇਸ ਨੂੰ ਪੰਜਾਬੀਆਂ ਦਾ ਮਨਪਸੰਦ ਦੇਸ਼ ਵੀ ਕਿਹਾ ਜਾਂਦਾ ਹੈ। ਹਾਂਜੀ, ਆਪਾਂ ਗੱਲ ਕਰ ਰਹੇ ਹਾਂ canada ਦੀ। ਇਸ ਵੀਡੀਓ ਰਾਹੀਂ ਅਸੀਂ ਤੁਹਾਨੂੰ canada ਦੀ ਸੈਰ ਕਰਾਵਾਂਗੇ ਤੇ ਨਾਲ ਹੀ ਬਹੁਤ ਰੋਚਕ ਜਾਣਕਾਰੀ ਦੇਵਾਂਗੇ। ਵੀਡੀਓ ਲੰਬੀ ਜ਼ਰੂਰ ਹੋ ਸਕਦੀ ਹੈ, ਪਰ ਇਹ ਤੁਹਾਡੇ ਗਿਆਨ ਵਿੱਚ ਕਾਫੀ ਵਾਧਾ ਕਰੂਗੀ। ਸੋ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜੇਕਰ canada ਦੇ ਇਤਿਹਾਸ ਵੱਲ ਝਾਤ ਮਾਰੀਏ ਤਾਂ ਇੱਥੇ 16ਵੀਂ ਸਦੀ ਵਿੱਚ ਯੂਰਪੀਅਨ ਲੋਕਾਂ ਨੇ ਆਉਣਾ ਸ਼ੁਰੂ ਕੀਤਾ ਸੀ। ਉਸ ਵੇਲੇ ਇਸ ਦੇਸ਼ ਉੱਤੇ ਫਰਾਂਸ ਨੇ ਰਾਜ ਕੀਤਾ। ਫਿਰ 1763 ਵਿੱਚ ਇੱਥੇ ਬ੍ਰਿਟੇਨ ਦਾ ਰਾਜ ਹੋਇਆ। ਯੂਰਪੀਅਨ ਲੋਕਾਂ ਦੇ ਸੰਪਰਕ ਤੋਂ ਪਹਿਲਾਂ ਇੱਥੇ ਇੰਡੀਜੀਨੀਅਸ ਲੋਕ ਰਹਿੰਦੇ ਸਨ, ਜਿਨ੍ਹਾਂ ਦੀਆਂ ਤਸਵੀਰਾਂ ਤੁਸੀਂ ਸਕਰੀਨ ਉੱਤੇ ਦੇਖ ਸਕਦੇ ਹੋ। ਗੋਰਿਆਂ ਦੇ ਰਾਜ ਦੌਰਾਨ ਇਹਨਾਂ ਲੋਕਾਂ ਦੀ ਜਨਸੰਖਿਆ ਘਟਣੀ ਸ਼ੁਰੂ ਹੋ ਗਈ ਸੀ, ਕਿਉਂਕਿ ਗੋਰੇ ਆਪਣੇ ਨਾਲ ਅਜਿਹੀਆਂ ਬਿਮਾਰੀਆਂ ਲੈ ਕੇ ਆਏ ਸਨ ਜਿਨ੍ਹਾਂ ਤੋਂ ਇਹ ਲੋਕ ਇਮਿਊਨ ਨਹੀਂ ਸਨ। ਅੱਜ ਦੇ ਸਮੇਂ ਇਹਨਾਂ ਦੀ ਆਬਾਦੀ 18 ਲੱਖ ਦੇ ਕਰੀਬ ਹੈ, ਜੋ ਦੇਸ਼ ਦੀ ਕੁੱਲ ਆਬਾਦੀ ਦਾ 5% ਹਿੱਸਾ ਹੈ। 1 ਜੁਲਾਈ 1867 ਵਿੱਚ canada ਨੂੰ ਡੋਮੀਨੀਅਨ ਆਫ canada ਦੇ ਰੂਪ ਵਿੱਚ ਬ੍ਰਿਟਿਸ਼ ਰਾਜ ਤੋਂ ਆਜ਼ਾਦੀ ਮਿਲੀ ਤੇ 17 ਅਪ੍ਰੈਲ 1982 ਵਿੱਚ canada ਪੂਰੀ ਤਰ੍ਹਾਂ ਆਜ਼ਾਦ ਹੋ ਗਿਆ। ਹਾਲਾਂਕਿ canada ਪੂਰੀ ਤਰ੍ਹਾਂ ਇੱਕ ਆਜ਼ਾਦ ਦੇਸ਼ ਹੈ, ਪਰ ਇਹ ਸੰਵਿਧਾਨਕ ਰਾਜਸ਼ਾਹੀ ਦੇ ਅੰਦਰ ਆਉਂਦਾ ਹੈ। ਇਸ ਲਈ ਇੱਥੇ ਕੁਈਨ ਐਲਿਜ਼ਾਬੈਥ 2 ਤੋਂ ਬਾਅਦ ਹੁਣ head of state King Charles 3 ਹੈ। ਇੱਥੇ ਦਾ ਪੋਲੀਟੀਕਲ ਸਿਸਟਮ ਪਾਰਲੀਮੈਂਟਰੀ ਡੈਮੋਕ੍ਰੇਸੀ ਦੇ ਥੱਲੇ ਕੰਮ ਕਰਦਾ ਹੈ, ਜਿਸ ਦਾ ਐਗਜ਼ੀਕਿਊਟਿਵ ਹੈੱਡ ਪ੍ਰਧਾਨ ਮੰਤਰੀ ਹੁੰਦਾ ਹੈ, ਜੋ ਕਿ ਇਸ ਸਮੇਂ ਜਸਟਿਨ ਟਰੂਡੋ ਹੈ। ਜੇਕਰ canada ਦੇ ਖੇਤਰਫਲ ਦੀ ਗੱਲ ਕਰੀਏ ਤਾਂ ਇਹ 99,84,670 ਵਰਗ ਕਿਲੋਮੀਟਰ ਵਿੱਚ ਫੈਲਿਆ ਹੈ। ਦੇਸ਼ ਦੀ ਕੁੱਲ ਆਬਾਦੀ ਲਗਭਗ 3 ਕਰੋੜ 97 ਲੱਖ ਦੇ ਨੇੜੇ ਹੈ। ਖੇਤਰਫਲ ਦੇ ਮੁਕਾਬਲੇ canada ਦੁਨੀਆ ਦਾ ਦੂਜਾ ਵੱਡਾ ਦੇਸ਼ ਹੈ। ਇੱਥੇ ਰਹਿਣ ਵਾਲੀ ਆਬਾਦੀ ਦੇ 82% ਲੋਕ ਸ਼ਹਿਰੀ ਹਨ ਤੇ 18% ਲੋਕ ਪਿੰਡਾਂ ਵਿੱਚ ਰਹਿੰਦੇ ਹਨ। canada ਦੀ ਰਾਜਧਾਨੀ ਓਟਾਵਾ ਹੈ, ਜੋ ਦੁਨੀਆ ਦੇ ਖੁਸ਼ਹਾਲ ਸ਼ਹਿਰਾਂ ਵਿੱਚੋਂ ਇੱਕ ਹੈ। ਇੱਥੇ ਉੱਚੀਆਂ ਉੱਚੀਆਂ ਇਮਾਰਤਾਂ, ਪਾਰਲੀਮੈਂਟ ਆਫਿਸ, ਚਰਚ ਅਤੇ ਯੂਨੀਵਰਸਿਟੀਆਂ ਹਨ। canada ਨੂੰ ਮਿਨੀ ਪੰਜਾਬ ਵੀ ਕਿਹਾ ਜਾਂਦਾ ਹੈ, ਕਿਉਂਕਿ ਇੱਥੇ 9,50,000 ਪੰਜਾਬੀ ਰਹਿੰਦੇ ਹਨ, ਜੋ ਦੇਸ਼ ਦੀ ਕੁੱਲ ਜਨਸੰਖਿਆ ਦਾ 2.6% ਹਿੱਸਾ ਹਨ। ਪੰਜਾਬੀਆਂ ਤੋਂ ਇਲਾਵਾ canada ਵਿੱਚ 2,10,000 ਦੇ ਕਰੀਬ ਗੁਜਰਾਤੀ ਵੀ ਰਹਿੰਦੇ ਹਨ। ਇੱਥੇ ਅੰਗਰੇਜ਼ੀ ਅਤੇ ਫ੍ਰੈਂਚ ਦੋਵਾਂ ਅਫੀਸ਼ੀਅਲ ਭਾਸ਼ਾਵਾਂ ਹਨ, ਪਰ ਇਮੀਗ੍ਰੈਂਟਸ ਵੱਲੋਂ ਸਭ ਤੋਂ ਜ਼ਿਆਦਾ ਬੋਲੀਆਂ ਜਾਣ ਵਾਲੀਆਂ ਭਾਸ਼ਾਵਾਂ ਵਿੱਚੋਂ ਪੰਜਾਬੀ ਭਾਸ਼ਾ ਵੀ ਇੱਕ ਹੈ। canada ਦੁਨੀਆ ਦੇ ਪੜ੍ਹੇ ਲਿਖੇ ਦੇਸ਼ਾਂ ਵਿੱਚ ਆਉਂਦਾ ਹੈ। ਇੱਥੋਂ ਦਾ ਲਿਟਰੇਸੀ ਰੇਟ 99% ਹੈ। ਦੇਸ਼ ਦੀ ਆਬਾਦੀ ਦਾ ਇੱਕ ਵੱਡਾ ਹਿੱਸਾ ਯੂਨੀਵਰਸਿਟੀ ਦੀ ਡਿਗਰੀ ਰੱਖਦਾ ਹੈ। canada ਵਿੱਚ ਦੋ ਖੇਡਾਂ ਨੂੰ ਨੈਸ਼ਨਲ ਖੇਡਾਂ ਮੰਨਿਆ ਗਿਆ ਹੈ। ਸਰਦੀਆਂ ਦੇ ਸਮੇਂ ਆਈਸ ਹਾਕੀ ਸਭ ਤੋਂ ਜ਼ਿਆਦਾ ਖੇਲੀ ਜਾਣ ਵਾਲੀ ਖੇਡ ਹੈ ਅਤੇ ਗਰਮੀਆਂ ਸਮੇਂ ਲੈਕਰੋਸ ਖੇਡ ਸਭ ਤੋਂ ਜ਼ਿਆਦਾ ਖੇਡੀ ਜਾਂਦੀ ਹੈ। canada ਵਿੱਚ 5 ਤੋਂ 6 ਮਹੀਨੇ ਸਰਦੀ ਰਹਿੰਦੀ ਹੈ, ਪਰ ਕਈ ਥਾਵਾਂ ਤੇ ਤੁਹਾਨੂੰ ਬਸੰਤ, ਗਰਮੀ, ਪਤਝੜ ਤੇ ਸਰਦੀ ਦੇਖਣ ਨੂੰ ਮਿਲ ਸਕਦੀ ਹੈ। ਸਰਦੀਆਂ ਸਮੇਂ ਇੱਥੇ ਦਾ ਤਾਪਮਾਨ -50 ਡਿਗਰੀ ਸੈਲਸੀਅਸ ਤੱਕ ਵੀ ਟੱਪ ਜਾਂਦਾ ਹੈ। ਬਸ ਇਹੀ ਵਜ੍ਹਾ ਹੈ ਕਿ canada ਨੂੰ ਸਭ ਤੋਂ ਠੰਡਾ ਦੇਸ਼ ਵੀ ਕਿਹਾ ਜਾਂਦਾ ਹੈ। ਜੇਕਰ ਖਾਣ ਪੀਣ ਦੀ ਗੱਲ ਕਰੀਏ ਤਾਂ ਇੱਥੇ ਵੱਖ-ਵੱਖ ਦੇਸ਼ਾਂ ਦੇ ਵਸਨੀਕ ਹੋਣ ਕਾਰਨ ਫੂਡ ਵੈਰਾਈਟੀ ਵੀ ਜ਼ਿਆਦਾ ਹੈ। ਪੋਟੀਨ, ਮੈਪਲ ਸਿਰਪ ਅਤੇ ਬਟਰ ਟਾਰਟਸ ਇੱਥੋਂ ਦੇ ਲੋਕਾਂ ਨੂੰ ਕਾਫੀ ਜ਼ਿਆਦਾ ਪਸੰਦ ਹੈ। canada ਦੁਨੀਆ ਦੇ ਲਗਭਗ 71% ਮੈਪਲ ਸਿਰਪ ਦਾ ਉਤਪਾਦਨ ਕਰਦਾ ਹੈ, ਜੋ ਕਿ ਜ਼ਿਆਦਾਤਰ ਕਿਊਬਿਕ ਤੋਂ ਆਉਂਦਾ ਹੈ। canada ਬਹੁਤ ਹੀ ਡਿਵੈਲਪ ਕੰਟਰੀ ਹੈ ਤੇ G7 ਵਿੱਚ ਵੀ ਸ਼ਾਮਿਲ ਹੈ, ਜੀਡੀਪੀ ਦੇ ਮੁਕਾਬਲੇ ਇਹ ਦੇਸ਼ 2.118 ਟ੍ਰਿਲੀਅਨ ਡਾਲਰ ਦੀ ਜੀਡੀਪੀ ਨਾਲ 10ਵੇਂ ਨੰਬਰ ਉੱਤੇ ਆਉਂਦਾ ਹੈ। ਸਾਊਦੀ ਅਰਬ ਅਤੇ ਵੈਨਜ਼ੂਏਲਾ ਤੋਂ ਬਾਅਦ canada ਵਿੱਚ ਸਭ ਤੋਂ ਜ਼ਿਆਦਾ ਤੇਲ ਦੇ ਭੰਡਾਰ ਹਨ। canada ਦੀ ਕਰੰਸੀ ਕੈਨੇਡੀਅਨ ਡਾਲਰ ਹੈ, ਜਿਸ ਦਾ 1 ਡਾਲਰ ਭਾਰਤੀ ਕਰੰਸੀ ਵਿੱਚ ਲਗਭਗ 60 ਰੁਪਏ ਬਣਦਾ ਹੈ। canada ਦਾ ਟਰਾਂਸ canada ਹਾਈਵੇ ਦੁਨੀਆ ਦੇ ਸਭ ਤੋਂ ਲੰਬੇ ਹਾਈਵੇਜ਼ ਵਿੱਚੋਂ ਇੱਕ ਹੈ, ਜੋ canada ਦੇ ਪੂਰਬੀ ਭਾਗਾਂ ਨੂੰ ਪੱਛਮੀ ਭਾਗਾਂ ਤੱਕ ਜੋੜਦਾ ਹੈ। ਇਸ ਦੀ ਲੰਬਾਈ ਲਗਭਗ 7821 ਕਿਲੋਮੀਟਰ ਹੈ ਤੇ ਸੈਂਟ ਜੋਨਸ, ਨਿਊਫਾਊਂਡਲੈਂਡ ਅਤੇ ਲੈਬਰਾਡੋਰ ਤੋਂ ਲੈ ਕੇ ਵਿਕਟੋਰੀਆ, ਬ੍ਰਿਟਿਸ਼ ਕੋਲੰਬੀਆ ਤੱਕ ਫੈਲਿਆ ਹੋਇਆ ਹੈ। ਇੱਥੋਂ ਦੇ ਨਾਰਥ ਵੈਸਟ ਇਲਾਕੇ ਵਿੱਚ ਚੱਲਣ ਵਾਲੀਆਂ ਗੱਡੀਆਂ ਦੀਆਂ ਨੰਬਰ ਪਲੇਟਾਂ ਪੋਲਰ ਬੀਅਰ ਦੇ ਆਕਾਰ ਵਾਲੀਆਂ ਹੁੰਦੀਆਂ ਹਨ, ਕਿਉਂਕਿ ਇੱਥੇ ਚਿੱਟੇ ਭਾਲੂਆਂ ਦੀ ਕਾਫੀ ਆਬਾਦੀ ਹੈ। ਚਰਚਿਲ ਸ਼ਹਿਰ ਦੇ ਵਸਨੀਕ ਤਾਂ ਆਪਣੀਆਂ ਗੱਡੀਆਂ ਨੂੰ ਲੋਕ ਵੀ ਨਹੀਂ ਕਰਦੇ, ਕਿਉਂਕਿ ਜੇ ਕਿਸੇ ਉੱਤੇ ਕੋਈ ਚਿੱਟਾ ਭਾਲੂ ਹਮਲਾ ਕਰ ਦੇਵੇ ਤਾਂ ਉਹ ਵਿਅਕਤੀ ਖੁੱਲੀ ਗੱਡੀ ਵਿੱਚ ਉੱਥੋਂ ਨਿਕਲ ਕੇ ਆਪਣੀ ਜਾਨ ਬਚਾ ਸਕਦਾ ਹੈ। canada ਆਪਣੀ ਕੁਦਰਤੀ ਸੁੰਦਰਤਾ ਤੇ ਖੂਬਸੂਰਤ ਥਾਵਾਂ ਲਈ ਮਸ਼ਹੂਰ ਹੈ। ਇੱਥੇ ਦੁਨੀਆ ਦੇ ਦੂਜੇ ਦੇਸ਼ਾਂ ਨਾਲੋਂ ਕਿਤੇ ਜ਼ਿਆਦਾ ਨਦੀਆਂ ਹਨ, ਜਿਨ੍ਹਾਂ ਦੀ ਗਿਣਤੀ 8000 ਤੋਂ ਵੀ ਜ਼ਿਆਦਾ ਹੈ। ਇੱਥੇ alberta ਦੀ ਬੈਨਫ ਨੈਸ਼ਨਲ ਪਾਰਕ ਅਤੇ ਨਿਊਫਾਊਂਡਲੈਂਡ ਤੇ ਲੈਬਰਾਡੋਰ ਵਿੱਚ ਗ੍ਰੋਸ ਮੋਨ ਨੈਸ਼ਨਲ ਪਾਰਕ ਦੇ ਨਾਲ-ਨਾਲ ਬਹੁਤ ਸਾਰੀਆਂ ਨੈਸ਼ਨਲ ਪਾਰਕ ਹਨ, ਜਿੱਥੇ ਸੈਲਾਨੀ ਘੁੰਮਣ ਲਈ ਆਉਂਦੇ ਹਨ। ਇਸ ਤੋਂ ਇਲਾਵਾ canada ਦੇ ਖੂਬਸੂਰਤ ਸ਼ਹਿਰ ਜਿਵੇਂ toronto, ਵੈਨਕੂਵਰ ਅਤੇ ਮੌਂਟਰੀਅਲ ਸੈਲਾਨੀਆਂ ਦੇ ਘੁੰਮਣ ਲਈ ਮਸ਼ਹੂਰ ਥਾਵਾਂ ਹਨ। ਇਸੇ ਤਰ੍ਹਾਂ canada ਤੇ ਅਮਰੀਕਾ ਦੇ ਬਾਰਡਰ ਉੱਤੇ ਨਿਆਗਰਾ ਫਾਲਸ ਦੁਨੀਆ ਭਰ ਦੇ ਸੈਲਾਨੀਆਂ ਦੀ ਖਿੱਚ ਦਾ ਕੇਂਦਰ ਹੈ। canada ਤੇ ਸੰਯੁਕਤ ਰਾਜ ਅਮਰੀਕਾ ਦੀ ਸਰਹੱਦ ਦੁਨੀਆ ਦੀ ਸਭ ਤੋਂ ਲੰਬੀ ਸਰਹੱਦ ਹੈ, ਜਿਸ ਦੀ ਸੁਰੱਖਿਆ ਲਈ ਕੋਈ ਵੀ ਫੌਜ ਨਹੀਂ ਹੈ। ਇਹ ਬਾਰਡਰ ਲਗਭਗ 8891 ਕਿਲੋਮੀਟਰ ਤੱਕ ਫੈਲਿਆ ਹੋਇਆ ਹੈ। ਦੋਸਤੋ, ਇਹ ਸੀ ਕੁਝ ਖਾਸ ਗੱਲਾਂ ਜੋ ਤੁਹਾਨੂੰ canada ਨਾਲ ਰੂਬਰੂ ਕਰਾ ਗਈਆਂ ਹੋਣਗੀਆਂ। ਮੈਨੂੰ ਪੂਰੀ ਉਮੀਦ ਹੈ ਇਸ ਨਾਲ ਤੁਹਾਨੂੰ ਕੁਝ ਨਾ ਕੁਝ ਸਿੱਖਣ ਨੂੰ ਜ਼ਰੂਰ ਮਿਲਿਆ ਹੋਣਾ ਹੈ। ਅਗਲੀ ਵੀਡੀਓ ਤੁਹਾਨੂੰ ਕਿਸ ਦੇਸ਼ ਬਾਰੇ ਚਾਹੀਦੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਅਗਲੀ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।